ਭੂਤਾਂ ਵਰਗਾ ਵੀ ਜਿੱਦਾਂ ਤੈਨੂੰ ਬਹੁਤ ਐਂ ਚੀਜ਼ ਚੁੰਬੜੀ ਹੁੰਦੀ ਹੈ।
ਹੂੰ।
ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਉੱਚੀ ਉੱਚੀ ਰੋਣ ਲੱਗ ਗਏ।
ਅੱਛਾ, ਚੀਕਾਂ ਮਾਰੀਆਂ।
ਨੌਜਵਾਨ ਜੀ ਐਡਾ ਉੱਚੀ ਉੱਚੀ ਰੋਇਆ ਤਾਂ ਫਿਰ ਉਹਨੂੰ ਜਾਣੀ ਚੁੱਪ ਕਰਾਇਆ। ਚੁੱਪ ਕਰਾ ਕੇ ਜਾਣੀ ਜਿਹੜੀ ਗੱਲ ਤੁਸੀਂ ਆ ਹੁਣ ਸਵਾਲ ਕੀਤਾ, ਦਬਾਅ ਪੈਂਦਾ ਕੁਛ ਵੀ ਲਾ ਲਾ, ਉਹ ਆਪਣੇ ਰਿਸ਼ਤੇਦਾਰਾਂ ਦੀ ਫੈਕਟਰੀ ਦੇ ਵਿੱਚ ਇਕੱਲੇ ਹੀ ਸੌਂਦਾ ਸੀ।
ਹੂੰ।
ਤੇ ਉਹਨੇ ਦੱਸਿਆ ਵੀ ਰਾਤ ਨੂੰ ਘਰੇ ਜਾ ਕੇ ਜਾਣੀ ਉੱਥੇ ਵੀ ਮਹਿਸੂਸ ਹੋਇਆ, ਕਿਉਂਕਿ ਉਹਨਾਂ ਨੇ ਫਿਰ ਦੱਸਿਆ ਵੀ ਉਹਨਾਂ ਦਾ ਕੋਈ ਤਾਇਆ ਜਾਣੀ ਰਿਸ਼ਤੇਦਾਰੀ ਐਕਸੀਡੈਂਟ ਹੋ ਗਿਆ ਸੀਗਾ, ਵੀ ਉਹ ਚੀਜ਼ ਜਾਣੀ ਉਹਨਾਂ ਨੂੰ ਆ ਕੇ ਐਂ ਦਿਸਦੀ ਸੀ, ਤੰਗ ਕਰਦੀ ਸੀ, ਕਦੇ ਬਲਦ ਦੇ ਰੂਪ ਦੇ 'ਚ, ਕਦੇ ਜਿੱਦਾਂ ਆਪਾਂ ਸਲੇਡੇ ਦੀ ਗੱਲ ਕੀਤੀ ਹੈ ਪਹਿਲਾਂ, ਵੀ ਇੱਦਾਂ ਚੀਜ਼ ਉਹ ਕਿਸੇ ਵੀ ਰੂਪ ਦੇ ਵਿੱਚ ਜਾਣੀ ਭਟਕਦੀ ਸੀ ਉਹ।
ਅੱਛਾ ਜੀ। ਹੂੰ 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 ਹੂੰ। ਉਸ ਮੁੰਡੇ ਨੂੰ ਕਰਦੀ ਸੀ ਕਿ ਪਰਿਵਾਰ ਨੂੰ?
ਸਾਰੇ ਮਨਮੁਖ ਜੀ, ਸਾਰੇ ਰਾਏ ਦਾਰੂ ਪੀਣ ਵਾਲੇ, ਜਾਣੀ ਦੀ ਰੱਬ ਭਲਾ ਕਰੇ, ਪਤਾ ਨਹੀਂ ਕੀ ਕੀ ਕਰਦੇ ਹੋਣੇ ਆ।
ਅੱਛਾ, ਸਾਰੇ। ਫਿਰ ਇੱਥੋਂ ਇੱਕ ਗੱਲ ਤਾਂ ਸਿੱਧ ਹੁੰਦੀ ਹੈ ਬਾਬਾ ਜੀ ਵੀ ਇਹ ਤੰਗ ਉਹਨਾਂ ਨੂੰ ਕਰਦੇ ਆ ਜਿਹੜੇ।
ਹਾਂਜੀ, ਜਿਹੜਾ ਬੰਦਾ ਜਾਣੀ ਦੀ 15 ਸਾਲਾਂ ਤੋਂ ਕਹਿੰਦਾ ਸੀ ਵੀ ਮੈਂ 50 ਵਾਰੀ ਮੈਂ ਕਾਗਜ਼ ਲਾਏ, ਵੀਜ਼ਾ ਨਹੀਂ ਲੱਗਿਆ, ਤਾਂ ਜਾਣੀ ਚੌਥੇ ਦਿਨ ਉਹਦਾ ਵੀਜ਼ਾ ਲੱਗ ਗਿਆ ਜੀ।
ਹੂੰ ਹੂੰ। ਵਾਹ ਜੀ ਵਾਹ।
ਮੈਂ ਕਹਿੰਦਾ ਵੀ ਇਹਨਾਂ ਖੁਸ਼ ਹੋਇਆ ਤੇ ਰਿਸ਼ਤੇਦਾਰ ਵੀ ਇੰਨੇ ਖੁਸ਼ ਹੋਏ। ਜਾਣੀ ਗੱਲ ਕੀ ਆ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਵੀ ਤੂੰ ਤਕੜਾ ਹੋ ਕੇ ਇੱਕ ਗੱਲ ਪੱਲੇ ਬੰਨ ਲਾ ਵੀ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਹੈ, ਤੇ ਜੇ ਜਾਪ ਸਾਹਿਬ ਨਹੀਂ ਪੜ੍ਹਦਾ ਤਾਂ ਘੱਟੋ ਘੱਟ ਚੌਪਈ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਨੀ।
ਹੂੰ
ਚੌਪਈ ਸਾਹਿਬ ਦੇ ਵਿੱਚ ਦੇਖੋ ਦਸਵੇਂ ਪਾਤਸ਼ਾਹ ਮਹਾਰਾਜ ਕਿੰਨੇ ਜਣੇ ਦੀ ਪਿਆਰ ਨਾਲ ਕਹਿ ਰਹੇ ਆ। ਜਿਹੜੇ ਭੂਤਾਂ ਪ੍ਰੇਤਾਂ ਨੂੰ ਡਰਦੇ ਆ, ਜਿਹੜਾ ਜਣੇ ਦੀ ਮਨ ਹਾਜ਼ਰ ਕਰਕੇ ਚੌਪਈ ਸਾਹਿਬ ਦੀ ਬਾਣੀ ਸਿਰਫ 5-10 ਮਿੰਟ ਲੱਗਦੇ ਆ।
ਹੂੰ
ਜੇ ਕਿਤੇ ਧਿਆਨ ਨਾਲ ਪੜ੍ਹ ਲਵੇ, ਮਨ ਹਾਜ਼ਰ ਕਰਕੇ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਕੋਈ ਚੀਜ਼ ਨੇੜੇ ਆ ਜਾਵੇ। ਜਿੱਦਾਂ ਹੁਣ ਮਨਮੁਖ ਬੰਦਾ ਜਿਹੜਾ ਦਾਰੂ ਪੀਣ ਵਾਲਾ ਹੁੰਦਾ, ਉਹਨੂੰ ਤਾਂ ਜਾਣੀ ਦੀ ਪਾਠ ਤਾਂ ਘਰੇ ਕਰਾ ਲੈਂਦੇ ਆ, ਕੋਈ ਸਹਿਜ ਪਾਠ ਕਰਾਉਂਦਾ, ਕੋਈ ਕੰਠ ਪਾਠ ਕਰਾਉਂਦਾ, ਪਰ ਉੱਥੇ ਹਾਜ਼ਰ ਕੋਈ ਵੀ ਨਹੀਂ ਹੁੰਦਾ।
ਹੂੰ ਹੂੰ ਹੂੰ
ਜਾਣੀ ਜਾਂ ਕਹਿਣਾ ਮਤਲਬ ਜਿਹੜੀ ਮੱਤ ਆ ਨਾ, ਜਦੋਂ ਮੱਤ ਜਾਣੀ ਦੀ ਸਮਝ ਲਓ ਭਾਂਡਾ ਮੂਧਾ ਹੋਵੇ ਉਹਦੇ 'ਚ ਪੈਂਦਾ ਕੁਛ ਨਹੀਂ ਹੁੰਦਾ, ਤੇ ਜਦੋਂ ਭਾਂਡਾ ਸਿੱਧਾ ਹੋ ਗਿਆ ਤਾਂ ਉਹਦੇ 'ਚ ਸਭ ਕੁਛ ਹੀ ਪੈ ਜਾਂਦਾ।
ਹੂੰ ਹੂੰ ਹੂੰ।
ਜਿਹਦੇ ਬਾਰੇ ਮਹਾਰਾਜ ਦੀ ਬਾਣੀ ਦੇ ਸ਼ਬਦ ਆ ਵੀ ਜਿਹੜੇ ਬੰਦੇ ਰੱਬ ਦਾ ਨਾਮ ਨਹੀਂ ਲੈਂਦੇ ਉਹ ਬੜੇ ਖੁਸ਼ੀ ਨੇ।
ਹਾਂ ਹਾਂ, ਵੀ ਲੋਕ ਕਮੈਂਟ ਕਰਦੇ ਆ।
ਹਾਂਜੀ, ਇੱਕ ਇਹਦੇ ਬਾਰੇ ਜਾਣੀ ਦੀ ਮਹਾਰਾਜ ਜਾਣੀ ਦੀ ਗੁਰੂ ਨਾਨਕ ਮਹਾਰਾਜ ਦੇ ਇਤਿਹਾਸ ਦੇ ਵਿੱਚ ਸਾਖੀ ਪ੍ਰਮਾਣ ਦੇ ਤੌਰ 'ਤੇ ਹੈ।
ਹਾਂ, ਵੀ ਸਾਡੇ ਤੇ ਬੜੇ ਦੁੱਖ ਨੇ। ਹੂੰ
ਦੇਖਣ ਨੂੰ ਬੰਦਾ ਸੁਖੀ ਲੱਗਦਾ ਹੁੰਦਾ, ਅੰਦਰੋਂ ਕਿੰਨਾ ਕੁ ਦੁਖੀ ਹੈ ਰੱਬ ਜਾਣਦਾ। ਕਹਿ ਜਿੱਦਾਂ ਗੁਰੂ ਨਾਨਕ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਸਭ ਰੋਂਦੀ ਦੇਖੀ ਜੀ ਬਿਨਾਂ ਹਰ ਨਾਮ ਕੀ। ਮਰਦਾਨਾ ਜੀ ਨੇ ਸ਼ਬਦ ਸੁਣਿਆ, ਆਹੀ ਗੱਲ ਮਰਦਾਨਾ ਜੀ ਨੇ ਕਹੀ, ਕਹਿੰਦਾ ਬਾਬਾ ਜੀ ਜਿਨ੍ਹਾਂ ਕੋਲ ਮਾਇਆ ਨਹੀਂ ਹੈਗੀ, ਘਰ-ਬਾਰ ਨਹੀਂ ਹੈਗਾ, ਕਾਰੋਬਾਰ ਨਹੀਂ ਹੈਗਾ, ਉਹ ਤਾਂ ਜਾਣੀ ਦੀ ਮਨ ਦਾ ਵੀ ਦੁਖੀ ਹੋਣਗੇ।
ਹੂੰ ਹੂੰ
ਜਿਨ੍ਹਾਂ ਕੋਲ ਐਸ਼ੋ ਆਰਾਮ ਵਾਲੇ ਸਾਰੀਆਂ ਸਹੂਲਤਾਂ ਨੇ, ਉਹ ਤਾਂ ਨਹੀਂ ਦੁਖੀ ਹੋ ਸਕਦੇ।
ਹੂੰ।
ਮਹਾਰਾਜ ਕਹਿੰਦੇ ਨਹੀਂ, ਉਹ ਉਦੋਂ ਵੀ ਵੱਧ ਦੁਖੀ ਨੇ।
ਤੇ ਕਈ ਲੋਕ ਆਪਾਂ ਦੇਖਿਆ ਬਾਬਾ ਜੀ, ਉਹ ਉਹਨਾਂ ਦਾ ਜਿਹੜਾ ਸਵਾਲ ਇਹ ਹੁੰਦਾ ਵੀ ਸਾਡਾ ਕਿਸੇ ਨੇ ਕੰਮ ਬੰਦ ਕਰਤਾ ਜਾਂ ਸਾਡਾ ਕੰਮ ਕਿਸੇ ਨੇ ਚੱਲਦਾ ਸੀਗਾ ਕਾਰੋਬਾਰ ਰੋਕਤਾ।
ਜਦੋਂ ਹੁਣ ਫਰਜ਼ ਕਰੋ ਜਦ ਸਾਡੀ ਦਿਮਾਗ ਦੀ ਮੈਂਬਰੀ ਚੜ੍ਹਦੀ ਕਲਾ ਵਾਲੇ ਪਾਸੇ ਆ, ਸਾਡੀ ਸੋਚ ਚੜ੍ਹਦੀ ਕਲਾ ਵਾਲੇ ਪਾਸੇ ਆ, ਤਾਂ ਹਰ ਪਾਸੇ ਚੜ੍ਹਦੀ ਕਲਾ ਰਹੂਗੀ।
ਹੂੰ ਹੂੰ
ਜਦੋਂ ਜਾਣੀ ਦੀ ਬੰਦੇ ਦੀ ਸੋਚ ਨੈਗੇਟਿਵ ਆ ਗਈ ਨਾ, ਪਿੱਛੇ ਨੂੰ ਚੱਲ ਗਿਆ।
ਹੂੰ ਹੂੰ।
ਕਹਿੰਦਾ ਜੀ ਮੈਂ ਦਸਮ ਗ੍ਰੰਥ ਦੀ ਬਾਣੀ ਨਹੀਂ ਮੰਨਦਾ ਹੈ। ਮੈਂ ਜੀ ਜਿਹੜੀ ਅਰਦਾਸ ਆ ਉਹ ਵੀ ਦਸਮ ਗ੍ਰੰਥ ਦੇ ਵਿੱਚ ਆ।
ਅੱਛਾ ਜੀ। ਹੂੰ।
ਜਿੱਦਾਂ ਹਰਨੇਕ ਸਿੰਘ ਨਿੱਕੀ ਵਰਗੇ ਨਿਊਜ਼ੀਲੈਂਡ 'ਚ ਬੈਠੇ ਜਿਹੜੇ ਜਣੇ ਸਿੱਖੀ ਦੇ ਐਂਟੀ ਸੀਗੇ, ਪ੍ਰਚਾਰ ਕਰਦੇ ਸੀ।
ਗਲਤ ਪ੍ਰਚਾਰ ਕਰਦੇ ਆ। ਹੂੰ।
ਕਹਿੰਦਾ ਜੀ ਤੇਰਾ ਅੰਗ ਪੜ੍ਹ ਕੇ ਤਾਂ ਜਾਣੀ ਦੀ ਅਸੀਂ ਅੰਮ੍ਰਿਤ ਛਕਾ ਦਿਆ ਕਰਨਾ। ਮਹਾਂ ਗੱਲ ਸੁਣ ਲਓ ਵੀ ਜਿਹੜੇ ਬੰਦ ਬੰਦ ਕਟਾ ਗਏ, ਸੀਸ ਤਲੀ ਤੇ ਟਿਕਾ ਗਏ, ਉਹ ਕਿਹੜੇ ਗੁਰੂ ਦੇ ਸਿੱਖ ਸੀ?
ਹੂੰ।
ਇਹ ਜਿਹੜੀ ਦਸਮ ਗ੍ਰੰਥ ਦੀ ਬਾਣੀ ਹੈ ਵੀਰ ਰਸ ਪੈਦਾ ਕਰਦੀ ਹੈ, ਤੇ ਉਹਦੇ ਵਿੱਚ ਹੀ ਜਾਣੀ ਆਉਣ ਵਾਲੇ ਸਮੇਂ ਬਾਰੇ ਵੀ ਲਿਖਿਆ ਤੇ ਖਾਲਸਾ ਰਾਜ ਬਾਰੇ ਵੀ ਲਿਖਿਆ। ਜਾਣੀ ਉਹਨੇ 1 ਘੰਟਾ 1.5 ਘੰਟਾ ਉਹ ਬਹਿਸ ਕਰ ਰਿਹਾ ਸੀ, ਅਸੀਂ ਵਿਚਾਰ ਕਰ ਰਹੇ ਸੀ।
ਬਹਿਸ ਕੀਤੀ। ਹੂੰ।
ਆਹ ਦੇਖੋ ਜੀ ਕਿਸੇ ਦੀ ਵੀਡੀਓ ਕੱਢ ਕੇ ਸੁਣਾਉਣ ਲੱਗ ਗਿਆ, ਆਹ ਦੇਖੋ ਜੀ ਇਹਦੇ 'ਚ ਆਏ। ਮਹਾ ਮੇਰੀ ਗੱਲ ਸੁਣ, ਜਿਹੜਾ ਦਸਮ ਗ੍ਰੰਥ ਦਾ ਵਿਰੋਧ ਕਰੂਗਾ ਯਾਨੀ ਤੈਨੂੰ ਲੱਗਦਾ ਵੀ ਮੈਂ ਉਹਦੀ ਗੱਲ ਸੁਣੂਗਾ?
ਹੂੰ।
ਮੈਂ ਕਿਹਾ ਯਾਰ ਮੰਨ ਚਾਹੇ ਨਾ ਮੰਨ, ਵੀ ਤੇਰੀ ਹਾਲਤ ਚਿਹਰੇ ਤੋਂ ਪਤਾ ਲੱਗਦਾ ਵੀ ਠੀਕ ਨਹੀਂ ਹੈਗੀ।
ਹੂੰ। ਅੱਛਾ, ਤੁਹਾਨੂੰ ਦੇਖ ਕੇ ਅੰਦਾਜ਼ਾ ਹੋ ਗਿਆ ਸੀਗਾ ਵੀ ਇਹਨਾਂ ਤੇ ਕਿਤੇ ਕਿਸੇ ਚੀਜ਼ ਦਾ ਬੁਰੀ ਚੀਜ਼ ਦਾ ਸਾਇਆ ਹੈਗਾ।
ਹਾਂਜੀ ਹਾਂ, ਉਹ ਜਿਹਦਾ ਅਨੁਭਵ ਹੋ ਜਾਂਦਾ ਜੀ। ਹਾਂਜੀ ਹਾਂਜੀ,
ਬਾਬਾ ਜੀ ਕੀ ਹਾਲ ਨੇ?
ਬਹੁਤ ਵਧੀਆ ਜੀ,
ਓਕੇ ਓਕੇ, ਸਭ ਤੋਂ ਪਹਿਲਾਂ welcome ਤੁਹਾਡਾ। ਅੱਜ ਇੱਕ ਆਪਾਂ ਨਵੀਂ, ਠੀਕ ਹੈ ਜੀ, ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ।
welcome ਤੁਹਾਡਾ ਵੀ ਜੀ। ਹਾਂਜੀ ਹਾਂਜੀ ਹਾਂਜੀ
ਆਪਾਂ ਪਹਿਲਾਂ ਜਿੱਦਾਂ ਦੋ ਵੀਡੀਓ ਕੀਤੀਆਂ ਨੇ ਤੁਹਾਡੀਆਂ, ਜਿਨ੍ਹਾਂ ਦੇ ਵਿੱਚ ਆਪਾਂ ਤੁਸੀਂ ਸਾਨੂੰ ਦੱਸਿਆ ਵੀ ਭਟਕਦੀਆਂ ਜਿਹੜੀਆਂ ਆਤਮਾ ਰੂਹਾਂ ਹੁੰਦੀਆਂ ਨੇ ਇਹ ਕੀ ਹੁੰਦੀਆਂ ਨੇ ਤੇ ਕਿਹਨਾਂ ਨੂੰ ਤੰਗ ਕਰਦੀਆਂ ਨੇ।
ਹਾਂਜੀ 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 ਹਾਂਜੀ
ਤੇ ਪਹਿਲਾਂ ਵਾਲੀ ਵੀਡੀਓ ਆਪਣੀ ਕਾਫੀ ਲੋਕਾਂ ਨੇ ਪਸੰਦ ਕੀਤੀ ਸੀਗੀ।
ਹਾਂਜੀ ਹਾਂਜੀ
ਉਹਦੇ ਵਿੱਚ ਸਵਾਲ ਆਉਂਦੇ ਨੇ ਵੀ ਇਹਦਾ ਤੀਜਾ ਪਾਰਟ ਜਾਂ ਦੂਸਰਾ ਪਾਰਟ ਵੀ ਲੈ ਕੇ ਆਓ, ਪਰ ਆਪਾਂ ਦੱਸਣਾ ਚਾਹੁੰਦੇ ਹਾਂ ਉਹ ਸਟੋਰੀਆਂ ਸਾਡੀਆਂ ਉੱਥੇ ਹੀ ਕੰਪਲੀਟ ਹੋ ਗਈਆਂ ਸੀਗੀਆਂ।
ਹਾਂਜੀ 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 ਹਾਂਜੀ
ਇਹ ਇੱਕ ਨਵੀਂ ਸਟੋਰੀ ਆ ਜਿਹੜੀ ਤੁਸੀਂ ਪਹਿਲਾਂ ਵੀ ਸਾਡੇ ਨਾਲ ਸਾਂਝੀ ਕੀਤੀ ਆ, ਤੇ ਇਹ ਸਟੋਰੀ ਨੂੰ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸਿਓ ਵੀ ਕਿਹੜੇ ਬੰਦੇ ਨਾਲ ਘਟਨਾ ਵਾਪਰੀ ਸੀਗੀ ਤੇ ਸਾਨੂੰ ਪੂਰਾ ਮਤਲਬ ਡਿਟੇਲ ਦੇ ਵਿੱਚ ਦੱਸਿਓ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ,
ਇਹ ਵੀ ਜੀ ਜਿੱਦਾਂ ਆਪਾਂ ਜਿਹੜੀ ਪਹਿਲੀ ਵੀਡੀਓ ਆਪਣੀ ਚੱਲ ਰਹੀ ਹੈ ਵਧੀਆ, ਉਹ ਸੀਗੀ 2009 ਦੀ ਲੁਧਿਆਣੇ ਦੇ ਜੀ।
ਠੀਕ ਹੈ ਜੀ। ਜਿਹੜੀ ਤੁਸੀਂ ਜਿਨ੍ਹਾਂ ਦੀ ਤੁਸੀਂ ਆਤਮਾ ਦੀ ਸ਼ਾਂਤੀ ਲਈ ਦਰਬਾਰ ਸਾਹਿਬ ਗਏ ਸੀਗੇ।
ਹਾਂਜੀ ਹਾਂ, ਜਿਨ੍ਹਾਂ ਨੇ ਜਾਣੀ ਦੀ ਉਸ ਜਾਣੀ ਦੀ ਕਹਿੰਦਾ ਭਟਕਦੀ ਹੋਈ ਆਤਮਾ ਨੇ ਆ ਕੇ ਜਾਣੀ ਦੀ ਸਾਡੇ ਗੁਆਂਢੀ ਨੂੰ ਇਹ ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਇਸ਼ਾਰਾ ਕੀਤਾ ਸੀ ਪੱਛਮ ਵਾਲੇ ਪਾਸੇ ਦਰਬਾਰ ਸਾਹਿਬ ਵੀ ਉੱਥੇ ਜਾ ਕੇ ਮੇਰੀ ਅਰਦਾਸ ਕਰਾ ਦਿਓ।
ਹੂੰ। ਹੂੰ। ਹੂੰ, ਦਰਬਾਰ ਸਾਹਿਬ ਵੱਲ। ਹੂੰ। ਹੂੰ।
ਉਹਦੇ ਵਿੱਚ ਜਦ ਲੋਕਾਂ ਨੇ ਕਮੈਂਟ ਵੀ ਕੀਤਾ ਸੀ ਵੀ ਮਨੁੱਖਾ ਜੂਨੀ ਦੇ ਬਿਨਾਂ ਤਾਂ ਜਾਣੀ ਦੀ ਮੁਕਤੀ ਹੁੰਦੀ ਨਹੀਂ।
ਹਾਂਜੀ।
ਪਰ ਉਹ ਜਾਣੀ ਦੀ ਅਰਦਾਸ ਦਾ ਉਹ ਤਾਂ ਕਹਿੰਦਾ ਭਾਵ ਉਹ ਕਹੇ ਵੀ ਮੇਰੀ ਵੀ ਅਰਦਾਸ ਦਾ ਵੀ ਮੁਕਤੀ ਦਾ ਮਤਲਬ ਵੀ ਮੈਨੂੰ ਮਨੁੱਖਾ ਜੂਨੀ 'ਚ ਪ੍ਰਮਾਤਮਾ ਪਾ ਦੇਵੇ ਤੇ ਫਿਰ ਜਾ ਕੇ ਮੈਂ ਨਾਮ ਜਪ ਕੇ ਜਾਣੀ ਮੁਕਤੀ ਨੂੰ ਪ੍ਰਾਪਤ ਕਰ ਸਕਿਆ।
ਹੂੰ।
ਕਿਉਂਕਿ ਉਹ ਜਿਨ੍ਹਾਂ ਨੇ ਕਮੈਂਟ ਕੀਤਾ ਬਿਲਕੁਲ ਸੱਚ ਆ, ਭਈ ਪ੍ਰਾਪਤ ਮਨੁੱਖ ਦੇਹਰੀ ਆ, ਵੀ ਮਨੁੱਖਾ ਜੂਨੀ ਦੇ ਵਿੱਚ ਹੀ ਬੰਦੇ ਦੀ ਮੁਕਤੀ ਹੈ।
ਠੀਕ ਹੈ ਜੀ। ਹੂੰ।
ਤੇ ਜਾਂ ਕਹਿੰਦਾ ਮਤਲਬ ਜਿਹੜੇ ਹੋਰ ਕੰਮ ਨੇ ਉਹ ਕਿਸੇ ਕੰਮ ਦੇ ਨਹੀਂ ਹੈਗੇ, ਉਹ ਸਿਰਫ ਤਨ ਦੀ ਖਾਤਰ ਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਹੂੰ।
ਜਿਹੜਾ ਨਾਮ ਆ ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਜੀ।
ਹੂੰ।
ਇਹ ਜਿਹੜਾ ਹੁਣ ਆਪਾਂ ਅੱਜ ਜਾਣੀ ਦੀ ਵੀਡੀਓ ਕਰ ਰਹੇ ਹਾਂ, ਜਾਣੀ ਦੀ ਤੀਜੀ ਸਮਝ ਲਓ ਵੀ ਇਸ ਵਿਸ਼ੇ 'ਤੇ, ਤੇ ਉਹ ਹੈਗੀ ਹੈ ਜੀ ਪਿਛਲੇ ਸਾਲ ਅਗਸਤ ਮਹੀਨੇ ਦੀ।
ਅੱਜ ਦੀ ਘਟਨਾ। ਹੂੰ। ਹੂੰ। ਠੀਕ ਹੈ ਜੀ। 2023 ਦੀ ਘਟਨਾ।
ਹਾਂਜੀ ਹਾਂ, 2023 ਦੀ ਜੀ।
ਠੀਕ ਹੈ ਜੀ।
ਤੇ ਇੱਕ ਨੌਜਵਾਨ ਸਾਡੇ ਰਿਸ਼ਤੇਦਾਰੀ ਦੇ ਵਿੱਚ, ਜਾਣੀ 32 ਸਾਲ ਉਹਦੀ ਉਮਰ ਹੈ ਜੀ।
ਹੂੰ। ਹੂੰ।
ਉਹਦਾ ਰਾਤ ਨੂੰ ਜਾਣੀ ਦੀ 8:30 ਵਜੇ ਫੋਨ ਆਇਆ ਸਾਡੇ ਰਿਸ਼ਤੇਦਾਰਾਂ ਨੂੰ ਬਈ ਕਹਿ ਉਹ ਮੁੰਡੇ ਨੂੰ ਕਹਿ ਰਿਹਾ ਵੀ ਆਪਣੇ ਮਾਸੜ ਨੂੰ ਵੀ ਲੈ ਕੇ ਮੇਰੇ ਕੋਲ ਆ, ਮੇਰੇ ਬਹੁਤ ਸਵਾਲ ਨੇ, ਮੇਰੇ ਸਵਾਲਾਂ ਦਾ ਜਵਾਬ ਜਾਣੀ ਦੀ ਮੈਨੂੰ ਚਾਹੀਦਾ।
ਹੂੰ। ਅੱਛਾ ਜੀ। ਹੂੰ।
ਅਤੇ ਗਰਮੀ ਦਾ ਟਾਈਮ ਸੀ, ਥੱਕੇ ਹਾਰੇ ਸੀਗੇ। ਪਹਿਲਾਂ ਮੈਂ ਜਾਣੀ ਦੀ ਮਨ 'ਚ ਘੋਲ ਕਰ ਗਿਆ, ਫਿਰ ਮੈਂ ਕਿਹਾ ਨਹੀਂ ਯਾਰ, ਵੀ ਬੰਦਾ ਕੁਛ ਜਾਣੀ ਬੁਲਾ ਰਿਹਾ ਵਾ, ਘੱਟੋ ਘੱਟ ਉੱਥੇ ਆਪਾਂ ਬਾਣੀ ਦੀ ਵਿਚਾਰ ਹੀ ਕਰਨੀ ਆ, ਵੀ ਕੋਈ ਜਾਣੀ ਦੀ ਕੁਛ ਘੜੀਆਂ ਕੁਛ ਜਾਣੀ ਦੀ ਕਹਿਣ ਦਾ ਮਤਲਬ ਲੇਖੇ 'ਚ ਲੱਗੂਗੀ, ਵੀ ਉਹ ਜੇ ਕੋਈ ਬਹਿਸ ਵੀ ਕਰੂਗਾ ਤਾਂ ਆਪਾਂ ਤਾਂ ਵਿਚਾਰ ਕਰਨੀ ਹੈ।
ਹੂੰ।
ਅਤੇ ਹੋਇਆ ਵੀ ਇੱਦਾਂ ਹੀ। ਅਤੇ ਜਾ ਕੇ ਉੱਥੇ ਪਹੁੰਚੇ, ਅਮਲੋਹ ਦੇ ਕੋਲ ਜਾਣੀ ਦੀ ਫੈਕਟਰੀ ਸੀ, ਉੱਥੇ ਜਾ ਕੇ ਉਹਨੇ ਸਵਾਲ ਕੀਤਾ ਪਹਿਲਾਂ ਹੀ ਵੀ ਕੀ ਮਾਸਟਰ ਜੀ ਭੂਤ ਪ੍ਰੇਤ ਹੁੰਦੇ ਆ?
ਹਾਂਜੀ। ਹੂੰ। ਹੂੰ।
ਅਤੇ ਹੁਣ ਅਸੀਂ ਜਾਣੀ ਕਹਿੰਦਾ ਆਪਣੇ ਕੋਲੋਂ ਤਾਂ ਕਹਿ ਨਹੀਂ ਸਕਦੇ, ਜੋ ਮਹਾਰਾਜ ਦੀ ਬਾਣੀ 'ਚ ਲਿਖਿਆ ਉਹਦੇ ਤੋਂ ਅਸੀਂ ਜਾਣੀ ਦੀ ਬਿਲਕੁਲ ਜਾਣੀ ਦੀ ਇੱਧਰ ਉੱਧਰ ਨਹੀਂ ਹੋ ਸਕਦੇ।
ਹੂੰ। ਹੂੰ। ਹੂੰ।
10 ਨੰਬਰ ਅਸ਼ਟਪਦੀ 'ਚ ਸ਼ਬਦ ਆ, ਕਈ ਕੋਟ ਭੂਤ ਪ੍ਰੇਤ ਸੁਕਰ ਮੇਰੇ ਕਾਜ, ਸਭ ਤੇ ਨੇਰੇ ਸਭ ਤੇ ਦੂਰ, ਨਾਨਕ ਆਪ ਅਲਪਤ ਰਿਹਾ ਭਰਪੂਰ।
ਹੂੰ।
ਵੀ ਇਹ ਚੀਜ਼ਾਂ ਜਿੱਦਾਂ ਸਲੇਡਾ ਹੋਇਆ, ਕੁਛ ਵੀ ਹੋਇਆ, ਇਹ ਹੈਗੀਆਂ ਨੇ, ਪਰ ਇਹ ਮਨਮੁਖ ਨੂੰ, ਮਨ ਜਾਣੀ ਗੁਰੂ ਨਾਲੋਂ ਟੁੱਟਿਆ ਹੋਇਆ ਨੂੰ ਤੰਗ ਕਰਦੀਆਂ ਨੇ। ਉਹ ਇਹ ਸਭ ਤੋਂ ਮਾੜੀ ਗੱਲ ਕੀ ਸੀ, ਉਹ ਦਸਮ ਗ੍ਰੰਥ ਦੀ ਬਾਣੀ ਦਾ ਵਿਰੋਧ ਕਰਦਾ ਸੀ। ਦੇਖੋ, ਤਿੰਨ ਬਾਣੀਆਂ ਅੰਮ੍ਰਿਤ ਛਕਾਉਣ ਵੇਲੇ, ਜਪਜੀ ਸਾਹਿਬ ਗੁਰੂ ਨਾਨਕ ਮਹਾਰਾਜ ਦੀ ਬਾਣੀ ਹੈ, ਜਾਪ ਸਾਹਿਬ, ਸਵਈਏ ਤੇ ਚੌਪਈ, ਇਹ ਦਸਵੇਂ ਪਾਤਸ਼ਾਹ ਦੇ ਮੁਖ 'ਚੋਂ ਉਚਾਰਨ ਕੀਤੀ, ਦਸਮ ਗ੍ਰੰਥ ਦੀ ਬਾਣੀ ਹੈ, ਤੇ ਆਨੰਦ ਸਾਹਿਬ ਗੁਰੂ ਅਮਰਦਾਸ ਜੀ ਦੀ ਬਾਣੀ ਹੈ।
ਹੂੰ। ਜੀ ਬਾਣੀ। ਹੂੰ।
ਕਹਿੰਦਾ ਜੀ ਮੈਂ ਦਸਮ ਗ੍ਰੰਥ ਦੀ ਬਾਣੀ ਨਹੀਂ ਮੰਨਦਾ ਹੈ।
ਹੂੰ।
ਮੈਂ ਜੀ ਜਿਹੜੀ ਅਰਦਾਸ ਆ ਉਹ ਵੀ ਦਸਮ ਗ੍ਰੰਥ ਦੇ ਵਿੱਚ ਆ।
ਅੱਛਾ ਜੀ। ਹੂੰ।
ਕਹਿੰਦਾ ਨਹੀਂ ਜੀ, ਇਹ ਤਾਂ ਉੱਥੇ ਬਾਹਰ ਜਾਣੀ ਜਿਹੜੇ ਹੈਗੇ, ਜਿੱਦਾਂ ਹਰਨੇਕ ਸਿੰਘ ਨਿੱਕੀ ਵਰਗੇ ਨਿਊਜ਼ੀਲੈਂਡ 'ਚ ਬੈਠੇ, ਜਿਹੜੇ ਜਾਣੀ ਸਿੱਖੀ ਦੇ ਐਂਟੀ ਸੀਗੇ, ਪ੍ਰਚਾਰ ਕਰਦੇ ਸੀ।
ਗਲਤ ਪ੍ਰਚਾਰ ਕਰਦੇ ਆ। ਹੂੰ।
ਕਹਿੰਦਾ ਜੀ ਤੇਰਾ ਅੰਗ ਪੜ੍ਹ ਕੇ ਤਾਂ ਜਾਣੀ ਦੀ ਅਸੀਂ ਅੰਮ੍ਰਿਤ ਛਕਾ ਦਿਆ ਕਰਨਾ। ਮਹਾਂ ਗੱਲ ਸੁਣ ਲਓ ਵੀ ਜਿਹੜੇ ਬੰਦ ਬੰਦ ਕਟਾ ਗਏ, ਸੀਸ ਤਲੀ 'ਤੇ ਟਿਕਾ ਗਏ, ਉਹ ਕਿਹੜੇ ਗੁਰੂ ਦੇ ਸਿੱਖ ਸੀ?
ਹੂੰ। ਹੂੰ।
ਕੀ ਉਹ ਜਾਪ ਸਾਹਿਬ ਜਿੱਦਾਂ ਅੱਜ ਤੋਂ 20-22 ਸਾਲ ਪਹਿਲਾਂ ਗੁਰੂ ਇਕਬਾਲ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਦੀ ਫਿਲਮ ਬਣਾਈ ਸੀ ਜੀ, ਬਹੁਤ ਵਧੀਆ ਚੱਲੀ ਸੀ।
ਹੂੰ।
ਉਹਦੇ ਵਿੱਚ ਵੀ ਜਾਣੇ ਦੀ ਦੇਖਿਆ ਵੀ ਸਿੰਘ ਜੰਗਲਾਂ ਦੇ ਵਿੱਚ ਬੈਠੇ ਆ, ਨਾਲੇ ਤਾਂ ਸ਼ਾਸਤਰ ਤਿੱਖੇ ਕਰਦੇ ਆ ਤੇ ਨਾਲੇ ਜਾਪ ਸਾਹਿਬ ਦੀ ਬਾਣੀ ਪੜ੍ਹਦੇ ਆ। ਵੀ ਜਿਹੜੀ ਦਸਮ ਗ੍ਰੰਥ ਦੀ ਬਾਣੀ ਆ ਵੀਰ ਰਸ ਪੈਦਾ ਕਰਦੀ ਆ, ਤੇ ਉਹਦੇ ਵਿੱਚ ਹੀ ਜਾਣੀ ਦੀ ਆਉਣ ਵਾਲੇ ਸਮੇਂ ਬਾਰੇ ਵੀ ਲਿਖਿਆ ਤੇ ਖਾਲਸਾ ਰਾਜ ਬਾਰੇ ਵੀ ਲਿਖਿਆ।
ਠੀਕ ਹੈ ਜੀ।
ਕਿਉਂ? ਸ਼ਾਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਤਲੇ ਮਲੇ। ਜਾਣੀ ਉਹਨੇ 1 ਘੰਟਾ 1.5 ਘੰਟਾ ਉਹ ਬਹਿਸ ਕਰ ਰਿਹਾ ਸੀ, ਅਸੀਂ ਵਿਚਾਰ ਕਰ ਰਹੇ ਸੀ।
ਬਹਿਸ ਕੀਤੀ। ਹੂੰ।
ਆਹ ਦੇਖੋ ਜੀ, ਕਿਸੇ ਦੀ ਵੀਡੀਓ ਕੱਢ ਕੇ ਸੁਣਾਉਣ ਲੱਗ ਗਿਆ, ਆਹ ਦੇਖੋ ਜੀ ਇਹਦੇ 'ਚ ਆਏ। ਮਹਾ ਮੇਰੀ ਗੱਲ ਸੁਣ, ਜਿਹੜਾ ਦਸਮ ਗ੍ਰੰਥ ਦਾ ਵਿਰੋਧ ਕਰੂਗਾ, ਯਾਨੀ ਤੈਨੂੰ ਲੱਗਦਾ ਵੀ ਮੈਂ ਉਹਦੀ ਗੱਲ ਸੁਣੂਗਾ?
ਹੂੰ। ਹੂੰ।
ਉਹਨੇ ਬਥੇਰੀ ਜਿੱਦ ਕੀਤੀ। ਮੈਂ ਕਿਹਾ ਦੇਖ, ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਸ਼ਬਦ ਆ, ਗੁਰ ਕੀ ਨਿੰਦਾ ਨਾ ਸੁਣੇ ਕਾਨ, ਵੀ ਉਹ ਬੰਦੇ ਦਾ ਸਿਰ ਲਾਹ ਕੇ ਰੱਖਦੇ ਜਿਹੜਾ ਗੁਰੂ ਦੀ ਨਿੰਦਿਆ ਕਰਦਾ ਵਾ।
ਹੂੰ।
ਕਿਉਂ? ਗੁਰੂ ਹੈ ਜਿਹੜਾ ਪੂਰਾ ਹੋਣਾ ਚਾਹੀਦਾ, ਪੂਰਾ ਪਰਬ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਚਲੋ ਜਾਣੀ ਗੱਲਬਾਤ ਕੀਤੀ, ਕਾਫੀ ਦੇਰ ਕੀਤੀ, ਕਰਦੇ ਕਰਾਉਂਦੇ ਜਾਣੀ ਦੀ ਅਖੀਰ 'ਤੇ ਜਾ ਕੇ ਜਦ ਮੈਂ ਉਹਦੇ ਵੱਲ ਧਿਆਨ ਨਾਲ ਦੇਖਿਆ, ਮੈਂ ਕਿਹਾ ਯਾਰ ਮੰਨ ਚਾਹੇ ਨਾ ਮੰਨ, ਵੀ ਤੇਰੀ ਹਾਲਤ ਚਿਹਰੇ ਤੋਂ ਪਤਾ ਲੱਗਦਾ ਵੀ ਠੀਕ ਨਹੀਂ ਹੈਗੀ।
ਹੂੰ। ਹੂੰ। ਅੱਛਾ, ਤੁਹਾਨੂੰ ਦੇਖ ਕੇ ਅੰਦਾਜ਼ਾ ਹੋ ਗਿਆ ਸੀਗਾ ਵੀ ਇਹਨਾਂ ਤੇ ਕਿਤੇ ਕਿਸੇ ਚੀਜ਼ ਦਾ, ਬੁਰੀ ਚੀਜ਼ ਦਾ ਸਾਇਆ ਹੈਗਾ।
ਹਾਂਜੀ ਹਾਂ, ਉਹ ਜਿਹਦਾ ਅਨੁਭਵ ਹੋ ਜਾਂਦਾ ਜੀ। ਹਾਂਜੀ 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 ਹਾਂ, ਵੀ ਇਹ ਚੀਜ਼ ਹੈ ਇਹਨੂੰ ਤੰਗ ਕਰਦੀ ਕੋਈ। ਜ਼ਿਆਦਾ ਉਹਨੂੰ ਜਾਣਦੀ ਹੈ ਕਿ ਲੱਗੇ ਅਸੀਂ ਧਿਆਨ ਨਾਲ ਦੇਖਿਆ ਉਹਦੇ ਵੱਲ, 32 ਸਾਲ ਦਾ ਤੁਹਾਨੂੰ ਦੱਸਿਆ ਵੀ ਨੌਜਵਾਨ ਜੀ ਉਹ।
ਹੂੰ। ਹੂੰ।
ਤੇ ਮਹਾ
ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਬਾਬਾ ਜੀ, ਜਿਹੜੀਆਂ ਉਹ ਚੀਜ਼ਾਂ ਬੋਲਦਾ ਪਿਆ ਸੀ ਅੰਦਰੋਂ, ਉਹਨਾਂ ਚੀਜ਼ਾਂ ਦੀ ਆਵਾਜ਼ ਹੋਵੇ।
ਹਾਂਜੀ, ਇਹ ਜਿੱਦਾਂ ਨਾ ਜੀ ਆਪਾਂ ਫਿਰ ਕਿਸੇ ਦਿਨ ਬੋਲਾਂਗੇ, ਰਾੜੇ ਵਾਲੇ ਮਹਾਂਪੁਰਸ਼ਾਂ ਨੇ ਅਸੀਂ ਹਜ਼ਾਰਾਂ ਕਿਤਾਬਾਂ ਲਿਆ ਕੇ ਅੱਗੇ ਵੀ ਮੈਂ ਜਾਣੀ ਬੋਲਿਆ ਵੰਡੀਆਂ ਨੇ।
ਹੂੰ।
ਉਹ ਹੈਗਾ ਸੁਲੇਮਾਨੀ ਪ੍ਰੇਤ ਦਾ, ਇਰਾਨੀ ਪ੍ਰੇਤ ਦਾ ਪੁਨਰ ਜਨਮ, 1966 ਦੀ ਸੱਚੀ ਘਟਨਾ ਬਹੁਤ ਵੱਡੀ ਆ।
ਅੱਛਾ ਜੀ, ਉਸ ਜ਼ਰੂਰ ਸੁਣਾਇਓ।
ਘੱਟੋ ਘੱਟ ਆਪਾਂ ਵੀਡੀਓ 1.5 ਘੰਟੇ ਦੀ ਬਣ ਜਾਣੀ ਹੈ ਜੇ ਆਪਾਂ ਜਾਣੀ ਪੂਰੀ ਬੋਲਣੀ ਆ ਉਹਦੇ ਤੇ।
ਹੂੰ। ਹੂੰ।
ਹੁਣ ਜੋ ਮਹਾਰਾਜ ਦੀ ਬਾਣੀ 'ਚ ਲਿਖਿਆ, ਆਪਾਂ ਪਹਿਲਾਂ ਵੀ ਸੰਗਤਾਂ ਨੂੰ ਵੀ ਸਾਡਾ ਜਿਹੜਾ ਮਕਸਦ ਆ ਵੀ ਟੁੱਟਿਆਂ ਨੂੰ ਗੁਰੂ ਨਾਲ ਜੋੜਨਾ, ਨਾ ਕਿ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਣਾ।
ਹੂੰ। ਹੂੰ। ਹੂੰ।
ਕਿਉਂ ਜੇ ਗੁਰੂ ਦੀ ਖੁਸ਼ੀ ਲੈਣੀ ਆ ਤਾਂ ਜਾਣੀ ਗੁਰੂ ਦੇ ਸਿਧਾਂਤਾਂ ਦੇ ਪਹਿਰਾ ਦੇਣਾ ਸਾਡੇ ਲਈ ਬਹੁਤ ਜ਼ਰੂਰੀ ਹੈ, ਜਿਹੜਾ ਸਭ ਤੋਂ ਪਹਿਲਾਂ ਜਾਣੀ ਦੀ ਸਾਡਾ ਫਰਜ਼ ਬਣਦਾ ਵਾ ਜੀ।
ਹੂੰ। ਬਹੁਤ ਜ਼ਰੂਰੀ ਆ। ਹੂੰ।
ਤੇ ਜਦ ਉਹਦੇ ਵੇਲੇ ਧਿਆਨ ਨਾਲ ਦੇਖਿਆ ਤਾਂ ਉਹਨੂੰ ਕਿਹਾ, ਮੈਂ ਹਾਂ ਵੀ ਯਾਰ ਤੇ ਸੱਚ ਪੁੱਛੇ ਤਾਂ ਤੈਨੂੰ ਨਾ ਜਾਣੇ ਦੀ ਕਹਿਣਾ ਮਤਲਬ ਐਂ ਜੇ ਤੇਰਾ ਚਿਹਰਾ ਹੀ ਭੂਤਾਂ ਵਰਗਾ ਵੀ ਜਿੱਦਾਂ ਤੈਨੂੰ ਬਹੁਤ ਐਂ ਚੀਜ਼ ਚੁੰਬੜੀ ਹੁੰਦੀ ਹੈ।
ਹੂੰ।
ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਉੱਚੀ ਉੱਚੀ ਰੋਣ ਲੱਗ ਗਏ ਨੌਜਵਾਨ ਜੀ, ਐਡਾ ਉੱਚੀ ਉੱਚੀ ਰੋਇਆ।
ਅੱਛਾ, ਚੀਕਾਂ ਮਾਰੀਆਂ।
ਤਾਂ ਫਿਰ ਉਹਨੂੰ ਜਾਣੀ ਚੁੱਪ ਕਰਾਇਆ। ਚੁੱਪ ਕਰਾ ਕੇ ਜਾਣੀ ਜਿਹੜੀ ਗੱਲ ਤੁਸੀਂ ਆ ਹੁਣ ਸਵਾਲ ਕੀਤਾ, ਦਬਾਅ ਪੈਂਦਾ ਕੁਛ ਵੀ ਲਾ ਲਾ, ਉਹ ਆਪਣੇ ਰਿਸ਼ਤੇਦਾਰਾਂ ਦੀ ਫੈਕਟਰੀ ਦੇ ਵਿੱਚ ਇਕੱਲੇ ਹੀ ਸੌਂਦਾ ਸੀ।
ਹੂੰ। ਅੱਛਾ, ਉੱਥੇ ਮਤਲਬ ਨੌਕਰੀ ਕਰਦਾ ਸੀ?
ਥੱਲੇ ਫੈਕਟਰੀ ਸੀ, ਉੱਪਰ ਹਾਂਜੀ ਹਾਂ ਨੌਕਰੀ ਕਰਦਾ ਸੀ ਆਪਣੇ ਰਿਸ਼ਤੇਦਾਰਾਂ ਕੋਲ ਹੀ। ਉਹਨਾਂ ਦੇ ਰਿਸ਼ਤੇਦਾਰ ਗਾਂਹ ਸਾਡੇ ਰਿਸ਼ਤੇਦਾਰ ਵੀ ਸੀਗੇ। ਅਤੇ ਉਹਨੇ ਦੱਸਿਆ ਵੀ ਰਾਤ ਨੂੰ ਇੱਦਾਂ ਆ ਕੇ ਚੀਜ਼ਾਂ ਮੈਨੂੰ ਤੰਗ ਕਰਦੀਆਂ ਨੇ, ਵੀ ਮੈਨੂੰ ਬਹੁਤ ਹੀ ਜਾਣਦੀ ਮੈਂ ਜਾਣਦੀ ਕਿ ਸੌਂ ਨਹੀਂ ਸਕਦਾ, ਵੀ ਐਂ ਖੜਕਾ ਹੁੰਦਾ ਵਾ।
ਹੂੰ।
ਅਤੇ ਫਿਰ ਜਦ ਉਹਨੂੰ ਮਹਾਂ ਦੇਖ ਤੂੰ ਬਾਣੀ ਦਾ, ਦਸਮ ਗ੍ਰੰਥ ਦੀ ਬਾਣੀ ਦਾ ਵਿਰੋਧ ਕਰਦਾ, ਸਭ ਤੋਂ ਜਾਣੀ ਤੇਰੇ ਲਈ ਲੱਖ ਲਾਹਨਤ ਬਈ ਜਿਹੜੇ ਤੇ ਜਾਣੀ ਗੁਰੂ ਦੇ ਦਸਵੇਂ ਪਾਤਸ਼ਾਹ ਜੀ ਦਾ ਅਪਮਾਨ ਕਰ ਰਿਹਾ ਵਾਂ।
ਹੂੰ। ਲਾਹਨਤ ਆ ਇਹਨਾਂ ਚੀਜ਼ਾਂ। ਹੂੰ। ਹੂੰ।
ਜਾਣੀ ਦੀ ਮੈਂ ਤਾਂ ਜਦ ਆਪਾਂ ਪਹਿਲਾਂ ਵੀ ਵੀਡੀਓ 'ਚ ਬੋਲਿਆ, ਉਹ ਦਸਮ ਗ੍ਰੰਥ ਦੀ ਬਾਣੀ ਦਾ ਵਿਰੋਧ ਕਰਨ ਵਾਲਿਓ ਮੂਰਖੋ, ਕਦੇ ਦਸਮ ਗ੍ਰੰਥ ਦੀ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਤਾਂ ਦੇਖੋ, ਤੁਹਾਡੇ ਅੰਦਰ ਵੀ ਆਤਮਿਕ ਬਲ ਵੀਰ ਰਸ ਪੈਦਾ ਹੋ ਜਾਊਗਾ।
ਹੂੰ। ਹੂੰ। ਸ਼ਕਤੀ ਦੇ ਪ੍ਰਤੀਕ ਆ। ਹੂੰ।
ਇਸ ਕਰਕੇ ਜਿਹੜੀ ਬਾਣੀ ਆ ਸਾਡੀ ਧੁਰਾ ਵਾ, ਇਹ ਸਾਰੀਆਂ ਚਿੰਤਾ ਰੋਗ ਸੋਗ ਸਭ ਮਿਟਾ ਦਿੰਦੀ ਹੈ।
ਹੂੰ।
ਧੁਰ ਕੀ ਬਾਣੀ ਆਈ ਤੈਨੂੰ ਸਗਲੀ ਚਿੰਤ ਮਿਟਾਈ।
ਹੂੰ।
ਤੇ ਜ਼ਿਆਦਾ ਉਹ ਜਾਣੀ ਉਹਨੇ ਇਹੀ ਗੱਲ ਕਹੀ, ਕਹਿੰਦਾ ਜੀ ਮੈਂ ਬਹੁਤ ਦੁਖੀ ਹਾਂ, ਮੇਰਾ ਅਸੀਂ ਜਾਣੀ ਦੀ ਇੰਨੇ ਵਾਰੀ ਆਹ ਵੀਜ਼ਾ ਲਾਇਆ, ਉਹ ਲਾਇਆ, ਜਾਣੀ ਦੀ ਕਾਗਜ਼ ਲਾਏ, ਉਹ ਇਹ ਬਣੇ ਨਹੀਂ ਹੈਗਾ, ਵੀ ਮੈਂ ਹੁਣ ਕੀ ਕਰਾਂ, ਮੈਂ ਤਾਂ ਕਰਕੇ ਦੁਖੀ ਹਾਂ।
ਹੂੰ। ਹੂੰ।
ਮੈਂ ਜਾਣੀ ਦੀ ਫਿਰ ਮੇਰੇ ਰਿਸ਼ਤੇਦਾਰ ਕਹਿੰਦੇ ਵੀ ਇਹਦਾ ਹੁਣ ਆਪਾਂ ਇਲਾਜ ਵੀ ਕਰਨਾ। ਮੈਂ ਗੱਲ ਤਾਂ ਜਿੱਦਾਂ ਤੁਸੀਂ ਕਹਿੰਦੇ ਵੀ ਵੀਡੀਓ 'ਚ ਲੋਕੀ ਕਮੈਂਟ ਕਰਦੇ ਆ ਵੀ ਇਲਾਜ ਕੀ ਹੈ, ਇਲਾਜ ਤਾਂ ਮਹਾਰਾਜ ਦੀ ਬਾਣੀ ਹੈ ਜੀ।
ਇਲਾਜ ਦੱਸੋ। ਹੂੰ।
ਘਰੇ ਗਏ ਘਰੇ ਜਾ ਕੇ ਹਾਂਜੀ ਹਾਂ, ਉਹੀ ਹਾਂਜੀ, ਇਲਾਜ ਤਾਂ ਗੁਰੂ ਨੇ ਕੀਤਾ ਜੀ।
ਨਹੀਂ, ਅੱਜ ਆਪਾਂ ਉਹੀ ਗੱਲ ਕਲੀਅਰ ਕਰਨੀ, ਤੁਸੀਂ ਉਹਦਾ ਇਲਾਜ ਕਿਵੇਂ ਕੀਤਾ?
ਆਏ ਨਾ ਤੁਸੀਂ ਕਹੋ ਵੀ ਤੁਸੀਂ ਇਲਾਜ ਕੀਤਾ, ਜਾਣੀ ਇਲਾਜ ਗੁਰੂ ਨੇ ਕਿੱਦਾਂ ਕੀਤਾ।
ਹਾਂ, ਉਹੀ ਕਹਿ ਰਿਹਾ। ਨਹੀਂ ਨਹੀਂ, ਹਾਂ ਹਾਂ, ਠੀਕ ਹੈ ਜੀ।
ਘਰੇ ਚੱਲ ਗਏ ਇੱਕ ਦਿਨ ਛੱਡ ਕੇ ਜੀ।
ਹੂੰ।
ਘਰੇ ਜਾ ਕੇ ਜਾਣੀ ਉੱਥੇ ਵੀ ਮਹਿਸੂਸ ਹੋਇਆ, ਕਿਉਂਕਿ ਉਹਨਾਂ ਨੇ ਫਿਰ ਦੱਸਿਆ ਵੀ ਉਹਨਾਂ ਦਾ ਕੋਈ ਤਾਇਆ ਜਾਣੀ ਰਿਸ਼ਤੇਦਾਰੀ ਐਕਸੀਡੈਂਟ ਹੋ ਗਿਆ ਸੀਗਾ, ਵੀ ਉਹ ਚੀਜ਼ ਜਾਣੀ ਉਹਨਾਂ ਨੂੰ ਆ ਕੇ ਐਂ ਦਿਸਦੀ ਸੀ, ਤੰਗ ਕਰਦੀ ਸੀ, ਕਦੇ ਬਲਦ ਦੇ ਰੂਪ ਦੇ 'ਚ, ਕਦੇ ਜਿੱਦਾਂ ਆਪਾਂ ਸਲੇਡੇ ਦੀ ਗੱਲ ਕੀਤੀ ਹੈ ਪਹਿਲਾਂ, ਵੀ ਇੱਦਾਂ ਚੀਜ਼ ਉਹ ਕਿਸੇ ਵੀ ਰੂਪ ਦੇ ਵਿੱਚ ਜਾਣੀ ਭਟਕਦੀ ਸੀ।
ਅੱਛਾ ਜੀ। ਹੂੰ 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 ਹੂੰ।
ਉਹ
ਉਸ ਮੁੰਡੇ ਨੂੰ ਕਰਦੀ ਸੀ ਕਿ ਪਰਿਵਾਰ ਨੂੰ?
ਸਾਰੇ ਪਰਿਵਾਰ ਨੂੰ ਕਰਦੀ ਸੀ ਜੀ।
ਅੱਛਾ, ਪਰ ਉਸ ਮੁੰਡੇ ਤੇ ਜ਼ਿਆਦਾ ਪ੍ਰਭਾਵ ਸੀ ਉਹਦਾ।
ਉਹਦੇ ਤੇ ਜ਼ਿਆਦਾ ਸੀਗਾ ਜੀ, ਉਹਦੇ ਬੜੇ ਭਾਈ ਤੇ ਉਦੋਂ ਵੀ ਜ਼ਿਆਦਾ ਸੀਗਾ ਜੀ।
ਅੱਛਾ ਜੀ। ਤੇ ਉਹ ਮਤਲਬ ਮਨਮੁਖ ਸੀ ਕਿ ਉਹ?
ਤੇ ਇੱਕ ਦੁਬਾਰਾ ਸਾਰੇ ਮਨਮੁਖ ਜੀ, ਸਾਰੇ ਰਾਏ ਦਾਰੂ ਪੀਣ ਵਾਲੇ, ਜਾਣੀ ਦੀ ਰੱਬ ਭਲਾ ਕਰੇ ਪਤਾ ਨਹੀਂ ਕੀ ਕੀ ਕਰਦੇ ਹੋਣੇ ਆ।
ਅੱਛਾ, ਸਾਰੇ। ਅੱਛਾ। ਫਿਰ ਇੱਥੋਂ ਇੱਕ ਗੱਲ ਤਾਂ ਸਿੱਧ ਹੁੰਦੀ ਹੈ ਬਾਬਾ ਜੀ ਵੀ ਇਹ ਤੰਗ ਉਹਨਾਂ ਨੂੰ ਕਰਦੇ ਆ ਜਿਹੜੇ ਗੁਰੂ ਸਾਹਿਬ ਤੋਂ ਮੁੱਖ ਮੋੜਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਜਿਹੜੇ ਗੁਰੂ ਤੋਂ ਟੁੱਟੇ ਹੋਏ ਆ, ਗੁਰੂ ਤੋਂ ਬੇਮੁਖ ਆ। ਜੋ ਮਹਾਰਾਜ ਦੀ ਬਾਣੀ 'ਚ ਆਪਾਂ ਪਹਿਲਾਂ ਵੀ ਬੋਲੇ ਆ ਬਈ ਪਰਮੇਸ਼ਰ ਦੇ ਭੁੱਲਿਆ ਵਿਆਪਣ ਸਭੇ ਰੋਗ।
ਹੂੰ ਹੂੰ ਹੂੰ
ਬਈ ਜਿਹੜਾ ਵੀ ਜਾਣੀ ਕਹਿਣਾ ਮਤਲਬ ਪਰਮੇਸ਼ਰ ਨੂੰ ਭੁੱਲ ਜਾਂਦਾ, ਜਿੱਦਾਂ ਕਹਿੰਦੇ ਹਰ ਬਿਸਰਤ ਤੇਰੇ ਗੁਣ ਗਲੇ, ਜਿਹਨੂੰ ਰੱਬ ਭੁੱਲ ਗਿਆ ਉਹਦੇ ਗੁਣ ਗਲ ਗਏ।
ਹੂੰ ਹੂੰ। ਉਸ ਤੋਂ ਬਾਅਦ?
ਹਾਂਜੀ, ਉਦੋਂ ਬਾਅਦ ਜਾਣੀ ਅਸੀਂ ਘਰੇ ਗਏ ਜੀ, ਜੋ ਜਿੱਦਾਂ ਆਪਾਂ ਪਹਿਲਾਂ ਵੀ ਬੋਲੇ ਆ ਬਈ ਸਾਰੇ ਪਰਿਵਾਰ ਜਾਣੀ ਬਹਿ ਗਏ ਜੀ।
ਹੂੰ ਹੂੰ
ਅੰਮ੍ਰਿਤ ਵੇਲੇ ਦਾ ਟਾਈਮ ਸੀ, ਜਾਣੀ ਜਪਜੀ ਸਾਹਿਬ ਜਿਹੜਾ ਉਹ 10 ਮਿੰਟ ਲਾਉਂਦੇ ਸੀ, ਪੌਣਾ ਘੰਟੇ ਦੇ ਵਿੱਚ ਪਾਠ ਹੋਇਆ, ਜਾਣੀ ਸੰਗਤੀ ਰੂਪ ਦੇ ਵਿੱਚ ਸਹਿ ਦੇ ਵਿੱਚ ਮਹਾਰਾਜ ਨੇ ਸਿਰ 'ਤੇ ਹੱਥ ਰੱਖ ਕੇ ਕਰਵਾਇਆ।
ਹੂੰ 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 ਹੂੰ
ਉਦੋਂ ਬਾਅਦ ਅਰਦਾਸ ਕੀਤੀ। ਜਿਹੜਾ ਬੰਦਾ ਜਾਣੀ ਦੀ 15 ਸਾਲਾਂ ਤੋਂ ਕਹਿੰਦਾ ਸੀ ਵੀ ਮੈਂ 50 ਵਾਰੀ ਮੈਂ ਕਾਗਜ਼ ਲਾਏ, ਵੀਜ਼ਾ ਨਹੀਂ ਲੱਗਿਆ, ਤਾਂ ਜਾਣੀ ਚੌਥੇ ਦਿਨ ਉਹਦਾ ਵੀਜ਼ਾ ਲੱਗ ਗਿਆ ਜੀ।
ਹੂੰ ਹੂੰ। ਵਾਹ ਜੀ ਵਾਹ।
ਮੈਂ ਕਹਿੰਦਾ ਵੀ ਇੰਨਾ ਖੁਸ਼ ਹੋਇਆ ਤਾਂ ਰਿਸ਼ਤੇਦਾਰ ਵੀ ਇੰਨੇ ਖੁਸ਼ ਹੋਏ। ਜਾਣੀ ਗੱਲ ਕੀ ਆ, ਕਿਉਂਕਿ ਉਹ ਜਾਣੀ ਉਹਦਾ ਲੱਗਿਆ ਪਿਆ। ਮੈਂ ਉਹਨੂੰ ਕਿਹਾ, ਮਾਂ ਦੇਖ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ।
ਹੂੰ
ਵੀ ਤੂੰ ਤਕੜਾ ਹੋ ਕੇ ਇੱਕ ਗੱਲ ਪੱਲੇ ਬੰਨ੍ਹ ਲਾ ਵੀ ਰੋਜ਼ ਅੰਮ੍ਰਿਤ ਵੇਲੇ ਉੱਠ ਕੇ
ਹੂੰ
ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਹੈ, ਅਤੇ ਜੇ ਜਾਪ ਸਾਹਿਬ ਨਹੀਂ ਪੜ੍ਹਦਾ ਤਾਂ ਘੱਟੋ ਘੱਟ ਚੌਪਈ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਨੀ। ਚੌਪਈ ਸਾਹਿਬ ਦੇ ਵਿੱਚ ਦੇਖੋ ਦਸਵੇਂ ਪਾਤਸ਼ਾਹ ਮਹਾਰਾਜ ਕਿੰਨੇ ਜਣੇ ਦੀ ਪਿਆਰ ਨਾਲ ਕਹਿ ਰਹੇ ਆ ਵੀ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਿਤਪਾਰਾ, ਹਮਰੇ ਦੁਸ਼ਟ ਸਭੇ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਲੋਕੀ ਇਹਨਾਂ ਤੋਂ ਡਰਦੇ ਆ, ਜਿਹੜੇ ਭੂਤਾ ਪ੍ਰੇਤਾਂ ਤੋਂ ਡਰਦੇ ਆ।
ਹੂੰ
ਜਿਹੜਾ ਜਾਣੀ ਮਨ ਹਾਜ਼ਰ ਕਰਕੇ ਜਾਣੀ ਜਪਜੀ ਸਾਹਿਬ ਨਹੀਂ ਜਾਂ ਆਪਣਾ ਚੌਪਈ ਸਾਹਿਬ ਦੀ ਬਾਣੀ ਸਿਰਫ 5-10 ਮਿੰਟ ਲੱਗਦੇ ਆ।
ਹੂੰ
ਜੇ ਕਿਤੇ ਧਿਆਨ ਨਾਲ ਪੜ੍ਹ ਲਵੇ ਮਨ ਹਾਜ਼ਰ ਕਰਕੇ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਕੋਈ ਚੀਜ਼ ਨੇੜੇ ਆ ਜਾਵੇ।
ਹੂੰ। ਤੇ ਉਹ ਮਤਲਬ ਜਿਹੜੀ ਤੁਸੀਂ ਦੱਸਿਆ ਸੀ, ਉਹਨਾਂ ਨੂੰ ਤੰਗ ਕੌਣ ਕਰਦਾ ਸੀਗਾ?
ਉਹ ਜਿੱਦਾਂ ਕੋਈ ਭਟਕਦੀ ਆਤਮਾ ਉਹਨਾਂ ਦੇ ਰਿਸ਼ਤੇਦਾਰੀ 'ਚ ਉਹਨਾਂ ਨੇ ਦੱਸਿਆ ਫਿਰ ਬਾਅਦ 'ਚ ਵੀ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ। ਫਿਰ ਉਹਦੇ ਬੜੇ ਭਾਈ ਦਾ ਵਿਆਹ ਨਹੀਂ ਸੀ ਹੁੰਦਾ, ਉਹਦਾ ਵਿਆਹ ਵੀ ਹੋ ਗਿਆ।
ਹੂੰ। ਅੱਛਾ ਜੀ। ਨਹੀਂ, ਉਹ ਜਿਹੜੇ ਉਹਨਾਂ ਦਾ ਮਾਸੜ ਸੀਗਾ ਉਹ?
ਅਤੇ ਹੋਰ ਹੁਣ
ਜਿਨ੍ਹਾਂ ਦੀ ਡੈਥ ਹੋਈ ਸੀਗੀ, ਐਕਸੀਡੈਂਟ ਹੋਇਆ ਸੀ, ਮੁੰਡੇ ਦਾ ਤਾਇਆ ਸੀਗਾ, ਤੇ ਉਹਨਾਂ ਦੀ ਫਿਰ ਗਤੀ ਵਗੈਰਾ ਕਰਵਾਈ ਹੋਣੀ ਆ।
ਨਹੀਂ, ਉਹ ਮੁੰਡੇ ਦਾ ਤਾਇਆ ਸੀਗੇ ਜੀ, ਤਾਇਆ ਸੀਗੇ ਜੀ। ਨਹੀਂ, ਉਹਨਾਂ ਨੇ ਕਰਾਈ ਨਹੀਂ ਸੀ ਜੀ। ਫਿਰ ਉਹਨਾਂ ਨੂੰ ਹਾਂਜੀ ਹਾਂਜੀ, ਇਹ ਪਤਾ ਕੀ ਹੈ ਜੀ, ਜਿੱਦਾਂ ਹੁਣ ਮਨਮੁਖ ਬੰਦਾ ਜਿਹੜਾ ਦਾਰੂ ਪੀਣ ਵਾਲਾ ਹੁੰਦਾ, ਉਹਨੂੰ ਤਾਂ ਇਹਨਾਂ ਦੀ ਪਾਠ ਤਾਂ ਘਰੇ ਕਰਾ ਲੈਂਦੇ ਆ, ਕੋਈ ਸਹਿਜ ਪਾਠ ਕਰਾਉਂਦਾ, ਕੋਈ ਅਖੰਡ ਪਾਠ ਕਰਾਉਂਦਾ, ਪਰ ਉੱਥੇ ਹਾਜ਼ਰ ਕੋਈ ਵੀ ਨਹੀਂ ਹੁੰਦਾ ਹੈਗਾ।
ਅੱਛਾ, ਇੱਦਾਂ ਹੀ ਮਤਲਬ ਇਹ ਤਾਂ ਬਹੁਤ ਗਲਤ ਗੱਲ ਆ। ਹੂੰ ਹੂੰ ਹੂੰ।
ਯਾਨੀ ਮਨ 'ਚ ਭੈ ਕਿਸੇ ਦੇ ਨਹੀਂ ਹੁੰਦਾ।
ਇਹ ਵੀ ਬਹੁਤ ਵੱਡੀ।
ਤੇ ਦੇਖੋ ਮਹਾਰਾਜ ਦੇ ਦਸਵੇਂ ਪਾਤਸ਼ਾਹ ਜੀ ਕਹਿੰਦੇ, ਜਿਨ ਭੈ ਅਦਬ ਨਾ ਦਾ ਬਾਣੀ ਧਾਰਾ, ਸੋ ਜਾਣੋ ਸਿੱਖ ਨਹੀਂ ਹਮਾਰਾ।
ਹੂੰ ਹੂੰ
ਕਹਿੰਦਾ ਜਿਹਨੂੰ ਸਾਡਾ ਭੈ ਹੀ ਨਹੀਂ, ਗੁਰੂ ਦਾ ਭੈ ਹੀ ਨਹੀਂ ਹੈਗਾ, ਬਾਣੀ ਦਾ ਧਾਰਨ ਹੀ ਨਹੀਂ ਹੈਗਾ, ਜਿਨ ਭੈ ਅਦਬ, ਅਦਬ ਕਹਿੰਦੇ ਸਤਿਕਾਰ ਨੂੰ, ਕਹਿੰਦੇ ਵੀ ਸੋ ਜਾਣੋ ਸਿੱਖ ਨਹੀਂ ਹਮਾਰਾ, ਵੀ ਉਹ ਸਾਡਾ ਸਿੱਖ ਕਹਾਉਣ ਦਾ ਹੱਕ ਨਹੀਂ, ਕਿਉਂਕਿ ਰਹਿਤ ਬਿਨਾਂ ਨਹੀਂ ਸਿੱਖ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚਿਹਰਾ।
ਹੂੰ ਹੂੰ ਹੂੰ।
ਜਾਣੀ ਦੀ ਅੱਜ ਉਹ ਬੰਦਾ ਜਾਣੀ ਦੀ ਬਾਹਰ ਬੈਠਾ, ਕਾਰੋਬਾਰ ਸਾਰਾ ਕੁਛ ਸੈੱਟ ਹੈ।
ਅੱਛਾ, ਵਧੀਆ ਮੈਸੇਜ ਫੋਨ ਵਗੈਰਾ ਕਰ ਲੈਂਦਾ ਹੁੰਦਾ ਗਾ?
ਹਾਂਜੀ ਹਾਂਜੀ ਹਾਂ, ਜਾਣੀ ਉਹਨੂੰ ਇਹੀ ਕਹੀਦਾ ਵਾ, ਜਾਣੀ ਉਹ ਗੱਲ ਹੋਰ ਕਰਦਾ ਹੁੰਦਾ, ਹਾਂ ਬਈ ਮਾਸੜ ਜੀ ਸਾਰਾ ਕੁਛ ਠੀਕ ਹੈ, ਜਿੱਦਾਂ ਵੀ ਰਿਸ਼ਤੇਦਾਰੀ ਸਾਡੀ ਦੂਰ ਦੀ ਆ, ਅਤੇ ਪਰ ਉਹਨੂੰ ਜਾਣੀ ਇਹੀ ਵਾਰ ਵਾਰ ਕਹੀਦਾ ਵੀ ਬੇਨਤੀ ਆ ਵੀ ਬਾਣੀ ਪੜ੍ਹਨੀ ਹੈ।
ਹੂੰ, ਕੀ ਕਹਿੰਦਾ ਗਾ? ਹੂੰ ਹੂੰ। ਬਾਹਰ ਜਾ ਕੇ ਤਾਂ ਨਹੀਂ ਕਿਤੇ ਦਬਾਅ ਪਿਆ?
ਨਹੀਂ ਠੀਕ ਹੈ ਜੀ। ਹਾਂ,
ਅੱਛਾ ਜੀ। ਤੇ ਪਰਿਵਾਰ ਦੇ ਵਿੱਚ ਵੱਡੇ ਵੱਡੇ?
ਫਿਰ ਉਹਦਾ ਬੜਾ ਭਾਈ ਸਭ, ਹਾਂਜੀ, ਉਹਦਾ ਵੀ ਜਾਣੀ ਥੋੜ੍ਹਾ ਸੀਗਾ, ਉਹਦੇ ਵੀ ਫਿਰ ਦੁਬਾਰਾ ਗਏ ਸੀਗੇ ਅਤੇ ਉਹਦਾ ਵੀ ਜਾਣੀ ਠੀਕ ਹੈ।
ਹੂੰ। ਉਹਨਾਂ ਨੂੰ ਕੀ ਪ੍ਰੋਬਲਮ ਸੀ?
ਉਹ ਵੀ ਬਸ ਜੀ ਮੈਂ ਵਿਆਹ ਹੋ ਗਿਆ, ਮੈਂ ਕਹਿੰਦਾ ਘਰਦਿਆਂ ਨੂੰ ਲੈ ਕੇ ਨਹੀਂ ਆਉਣਾ, ਦੱਸੋ।
ਹੂੰ
ਜਾਣੀ ਜਾਂ ਕਹਿੰਦਾ ਮਤਲਬ ਜਿਹੜੀ ਮੱਤ ਆ ਨਾ, ਜਦੋਂ ਮੱਤ ਜਾਣੀ ਦੀ ਸਮਝ ਲਓ ਭਾਂਡਾ ਮੂਧਾ ਹੋਵੇ, ਉਹਦੇ 'ਚ ਪੈਂਦਾ ਕੁਛ ਨਹੀਂ ਹੁੰਦਾ, ਅਤੇ ਜਦੋਂ ਭਾਂਡਾ ਸਿੱਧਾ ਹੋ ਗਿਆ ਤਾਂ ਉਹਦੇ 'ਚ ਸਭ ਕੁਛ ਹੀ ਪੈ ਜਾਂਦਾ ਵਾ।
ਹੂੰ ਹੂੰ ਹੂੰ
ਜਿਹਦੇ ਬਾਰੇ ਮਹਾਰਾਜ ਦੀ ਬਾਣੀ ਦੇ ਸ਼ਬਦ ਆ, ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੇ ਪਾਸ, ਨਾਨਕ ਹੁਕਮ ਨ ਚੱਲਸੀ, ਨਾਲ ਖਸਮ ਚੱਲੇ ਅਰਦਾਸ।
ਹੂੰ ਹੂੰ।
ਫਿਰ ਪਰਮਾਤਮਾ ਦੇ ਅੱਗੇ ਬੇਨਤੀ ਹੈ ਅਤੇ ਪਰਮਾਤਮਾ ਬੇਨਤੀ ਸਭ ਦੀ ਸੁਣਦਾ।
ਉਸ ਤੋਂ ਬਾਅਦ ਉਹ ਪਰਿਵਾਰ ਵਧੀਆ ਹੁਣ?
ਹਾਂਜੀ, ਸਭ ਠੀਕ ਹੈ ਜੀ।
ਠੀਕ ਹੈ। ਤੇ ਮਤਲਬ ਤੁਹਾਡੇ ਤੋਂ ਮਤਲਬ ਜਿੱਦਾਂ ਤੁਹਾਨੂੰ ਫੋਨ ਕੀਤਾ ਉਹਨਾਂ ਨੇ, ਪਹਿਲਾਂ ਕਦੇ ਪੰਡਤਾਂ ਵਗੈਰਾ ਚੱਕਰਾਂ 'ਚ ਨਹੀਂ ਫਸੇ ਕਿ ਜਾਂਦੇ ਸੀਗੇ?
ਹਾਂਜੀ, ਮੇਰੇ ਹਿਸਾਬ ਨਾਲ ਤਾਂ ਜੀ ਜਾਂਦੇ ਸੀਗੇ, ਜਾਣੀ ਹਰ ਇੱਕ ਦੇ ਘਰੇ ਜਾ ਕੇ ਇਹੀ ਕਹੀਦਾ ਵੀ ਇੰਨਾ ਕੁ ਧਿਆਨ ਕਰਿਓ ਵੀ ਜਿੱਦਣ ਪੰਡਤ 'ਤੇ ਬਿਪਤਾ ਪਈ ਸੀ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ 'ਚ ਆਏ ਸੀ, ਸਾਡੇ ਗੁਰੂ ਦੇ ਚਰਨਾਂ 'ਚ ਆਏ ਸੀ।
ਹੂੰ ਹੂੰ। ਪਰ ਲੋਕੀ ਭੁੱਲ ਜਾਂਦੇ ਆ ਨਾ। ਹੂੰ
ਅਤੇ ਮੂਰਖੋ ਤੁਸੀਂ ਜਾ ਕੇ ਜਾਣੀ ਪੰਡਤ 'ਤੇ ਜਾ ਕੇ ਹੱਥ ਦਿਖਾਉਂਦੇ ਹੋ। ਪੰਡਤ ਨੇ ਅੱਜ ਤੱਕ ਜਾਣੀ ਜਿਹੜਾ ਤਾਂ ਗੁਰੂ ਦੇ ਨਾਲ ਜੁੜਿਆ ਵਾ ਪੰਡਤ, ਜਿਹਦੇ ਕੋਲ ਗੁਰੂ ਦੀ ਮੱਤ ਆ, ਉਹ ਤਾਂ ਨਹੀਂ ਲੋਕਾਂ ਨੂੰ ਕੁਰਾਹੇ ਪਾਉਂਦਾ।
ਹੂੰ ਹੂੰ
ਤਾਂ ਨਹੀਂ ਤਾਂ ਆਪਾਂ ਸਭ ਦੇਖਦੇ ਜੋ ਵੀ ਆ ਇਲਮ ਕਰਨ ਵਾਲੇ ਆ, ਤਾਂਤਰਿਕ ਕੁਛ ਵੀ ਲਾ ਲਓ, ਲੋਕਾਂ ਦੀਆਂ ਜਾਣੀ ਜੇਬਾਂ ਹੀ ਖਾਲੀ ਕਰਦੇ ਆ, ਹੱਲ ਕਿਸੇ ਦਾ ਨਹੀਂ ਕਰਦੇ।
ਹੂੰ ਹੂੰ। ਨਹੀਂ, ਪਰ ਬਹੁਤ ਸਮਝਾਇਆ ਆਪਾਂ ਕਮੈਂਟਾਂ, ਆਪਾਂ ਲੋਕਾਂ ਨੂੰ ਮੈਸੇਜ ਵੀ ਇਹੀ ਦਿੰਦੇ ਹਾਂ, ਸਾਡੀ ਵੀਡੀਓ ਬਣਾਉਣ ਦਾ ਮਕਸਦ ਹੈ ਜਿਹੜਾ
ਬਈ ਟੁੱਟਿਆ ਹੋਇਆ ਨੂੰ ਗੁਰੂ ਦੇ ਨਾਲ ਜੋੜਨਾ, ਹਾਂਜੀ।
ਗੁਰੂ ਦੇ ਨਾਲ ਜੋੜਨਾ। ਪਰ ਲੋਕ ਇੱਥੇ ਵੀ ਕਈ ਵਾਰ ਦੇਖਿਆ ਸਾਨੂੰ ਫੋਨ ਕਰ ਲੈਂਦੇ ਆ, ਜਾਂ ਤੁਹਾਨੂੰ ਵੀ ਕਰਦੇ ਆ ਵੀ ਸਾਨੂੰ ਕਿਸੇ ਨੰਬਰ ਦੇ ਦਿਓ, ਕਿਸੇ ਪੰਡਤ ਦਾ, ਕਿਸੇ ਤਾਂਤਰਿਕ ਦਾ ਨੰਬਰ ਦੇ ਦਿਓ।
ਚਲੋ
ਉਦੋਂ ਮਨ ਬੜਾ ਦੁਖੀ ਹੁੰਦਾ।
ਕਹਿਣਾ ਵੀ ਹੁਣ ਤਾਂ ਤੁਸੀਂ ਦੁਖੀ ਹੈਗੇ, ਫਿਰ ਹੋਰ ਦੁਖੀ ਹੋ ਜਾਓਗੇ। ਅਸੀਂ ਤਾਂ ਸਿੱਧਾ ਜਿਹੜਾ ਤੁਹਾਡੇ ਨਾਲ ਗੱਲ ਕਰਦਾ ਉਹਨੂੰ ਸਾਫ਼ ਕਹਿ ਦਈਦਾ ਵੀ ਜੇ ਸੁਖੀ ਹੋਣਾ ਤਾਂ ਗੁਰੂ ਦੇ ਚਰਨਾਂ ਦੇ ਵਿੱਚ ਮਨ ਅਰਪਣ ਕਰ ਦਿਓ। ਕਿਉਂ? ਜਾਣੀ ਸਾਰਿਆਂ ਦੁੱਖਾਂ ਦਾ ਇਲਾਜ ਆ ਉਹ ਇੱਕੋ ਹੀ ਆ, ਪਰਮਾਤਮਾ ਦਾ ਨਾਮ। ਜਿੱਥੇ ਰੱਬ ਦਾ ਨਾਮ ਆ ਉੱਥੇ ਕਿਸੇ ਚੀਜ਼ ਦਾ ਘਾਟਾ ਨਹੀਂ। ਜਿੱਥੇ ਰੱਬ ਤੋਂ ਉਲਟ ਕੰਮ ਕੀਤੇ ਜਾਂਦੇ ਆ, ਮਾਸ ਸ਼ਰਾਬ, ਜਿਹਦੇ ਬਾਰੇ ਕਾਰੂ ਬਾਦਸ਼ਾਹ ਨੂੰ ਗੁਰੂ ਨਾਨਕ ਮਹਾਰਾਜ ਕਹਿ ਰਹੇ, ਪੀਏ ਪਿਆਲੇ ਔਰ ਖਾਏ ਕਬਾਬ, ਦੇਖੋ ਰੇ ਲੋਗੋ ਜੇ ਹੋਤੇ ਖਰਾਬ। ਅੰਦਰ ਮਹਿਲ ਕੇ ਬੈਠਾ ਤੂੰ ਜਾਏ, ਹਰ ਮਾਸੇ ਖੇਲੇ ਖੁਸ਼ਬੂਈ ਲਗਾਏ, ਨਾ ਸੂਝੇ ਨਾ ਬੂਝੇ ਬਾਹਰ ਕਿਆ ਹੋਏ, ਹਰਾਮੀ ਗਰੀਬੋਂ ਕੋ ਮਾਰੇ ਭਗੋਏ, ਗਫਲਤ ਕਰੋਗੇ ਤਾਂ ਖਾਓਗੇ ਮਾਰ, ਬੇਟੀ ਵ ਬੇਟਾ ਕੋਈ ਲਏਗਾ ਨਾ ਸਾਰ।
ਪਰ ਇੱਕ ਗੱਲ ਹੋਰ ਆ ਬਾਬਾ ਜੀ, ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਕਈ ਆਪਣੇ ਕਮੈਂਟ ਨਾ ਲਿਖਦੇ ਹੁੰਦੇ ਆ ਜਾਂ ਆਪਣੀ ਦਿਲ ਦੀ ਗੱਲ ਦੱਸਦੇ ਆ ਵੀ ਯਾਰ ਅਸੀਂ ਤਾਂ ਬਹੁਤ ਪਾਠ ਸਿਮਰਨ ਕਰਦੇ ਆ। ਕਈ ਬੰਦੇ ਹੁੰਦੇ ਆ ਜਿਹੜੇ ਉਹ ਨਾ ਉਹ ਪਾਠ ਕਰਦੇ ਨੇ, ਗਲਤ ਕੰਮ ਵੀ ਕਰਦੇ ਆ, ਪਰ ਉਹ ਖੁਸ਼ ਰਹਿੰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੜੀਆਂ ਖੁਸ਼ੀਆਂ ਨੇ। ਇਹ ਕਿੱਦਾਂ ਮਤਲਬ ਕੀ ਇਹ ਸਾਰੀ
ਹੁਣ ਫਾਇਦਾ ਕਰੋ ਵੀ ਜਿੱਦਾਂ ਦਾ ਤੁਸੀਂ ਜਾਣੀ ਦੀ ਕਮੈਂਟ ਤੇ ਸਵਾਲ ਕੀਤਾ ਵਾ ਵੀ ਜਿਹੜੇ ਬੰਦੇ ਰੱਬ ਦਾ ਨਾਮ ਨਹੀਂ ਲੈਂਦੇ ਉਹ ਬੜੇ ਖੁਸ਼ੀ ਨੇ।
ਹਾਂ ਵੀ ਲੋਕ ਕਮੈਂਟ ਕਰਦੇ ਆ।
ਇੱਕ ਇਹਦੇ ਬਾਰੇ ਜਾਣੀ ਦੀ ਮਾਣ ਜਾਣੀ ਦੀ ਗੁਰੂ ਨਾਨਕ ਮਹਾਰਾਜ ਦੇ ਇਤਿਹਾਸ ਦੇ ਵਿੱਚ ਸਾਖੀ ਪ੍ਰਮਾਣ ਦੇ ਤੌਰ ਤੇ ਆ। ਦੇਖਣ ਨੂੰ ਬੰਦਾ ਸੁਖੀ ਲੱਗਦਾ ਹੁੰਦਾ, ਅੰਦਰੋਂ ਕਿੰਨਾ ਕੁ ਦੁਖੀ ਹੈ ਰੱਬ ਜਾਣਦਾ ਵਾ। ਕਹਿ ਜਿੱਦਾਂ ਗੁਰੂ ਨਾਨਕ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਸਭ ਰੋਂਦੀ ਦੇਖੀ ਜੀਭ ਬਿਨਾਂ ਹਰ ਨਾਮ ਤੋਂ। ਮਰਦਾਨਾ ਜੀ ਨੇ ਸ਼ਬਦ ਸੁਣਿਆ, ਆਹੀ ਗੱਲ ਮਰਦਾਨਾ ਜੀ ਨੇ ਕਹੀ, ਕਹਿੰਦਾ ਬਾਬਾ ਜੀ ਜਿਨ੍ਹਾਂ ਕੋਲ ਮਾਇਆ ਨਹੀਂ ਹੈਗੀ, ਘਰ-ਬਾਰ ਨਹੀਂ ਹੈਗਾ, ਕਾਰੋਬਾਰ ਨਹੀਂ ਹੈਗਾ, ਉਹ ਤਾਂ ਜਾਣੀ ਦੀ ਮੰਨਦਾ ਵੀ ਦੁਖੀ ਹੋਣਗੇ। ਜਿਨ੍ਹਾਂ ਕੋਲ ਐਸ਼ੋ ਆਰਾਮ ਵਾਲੇ ਸਾਰੀਆਂ ਸਹੂਲਤਾਂ ਨੇ, ਉਹ ਤਾਂ ਨਹੀਂ ਦੁਖੀ ਹੋ ਸਕਦੇ। ਮਹਾਰਾਜ ਕਹਿੰਦੇ ਨਹੀਂ, ਉਹ ਉਦੋਂ ਵੀ ਵੱਧ ਦੁਖੀ ਨੇ। ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ, ਜਿਸ ਗ੍ਰਹਿ ਥੋੜੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਬਹੁਤੀ ਫਿਰੇ ਜਿਸ ਗ੍ਰਹਿ ਥੋੜੀ ਫਿਰੇ ਪਰਭੰਤਾ। ਬਈ ਜਿਹਦੇ ਘਰੇ ਜ਼ਿਆਦਾ ਵਾ ਉਹਦੇ ਘਰੇ ਬਹੁਤ ਜ਼ਿਆਦਾ ਚਿੰਤਾ ਵਾ। ਵੀ ਜਿਹਦੇ ਘਰੇ ਥੋੜੀ ਆ ਉਹਨਾਂ ਦਾ ਸਿਰਫ ਰੋਟੀ ਦਾ ਫਿਕਰ ਆ, ਪਰ ਜਿਹੜਾ ਮਾਇਆ ਧਾਰੀ ਅਤ ਅੰਨਾ ਬੋਲਾ। ਯਾਨੀ ਕਹਿਣ ਦਾ ਮਤਲਬ ਸ਼ਬਦ ਨਾ ਸੁਣੇ ਪਾਏ ਬਹੁਤ ਰੋਲ ਘਚੋਲਾ, ਬਈ ਉਹ ਬਹਿਸ ਹੀ ਕਰੂਗਾ। ਬਈ ਇਹ ਜਦੋਂ ਗੁਰੂ ਨਾਨਕ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ, ਮਰਦਾਨਾ ਜੀ ਨੇ ਸਵਾਲ ਕੀਤਾ, ਅੱਗੇ ਸ਼ਹਿਰ ਦੇ ਵਿੱਚ ਚੱਲ ਗਏ। ਸ਼ਹਿਰ 'ਚ ਦੇਖਿਆ ਵੀ ਇੱਕ ਸੇਠ ਦਾ ਲੜਕਾ ਮਾਇਆ ਫੜੀ ਜਾਂਦਾ, ਨੌਕਰ ਸਮਾਨ ਵੇਚੀ ਜਾਂਦਾ, ਗੋਲਕ 'ਚ ਪਾਈ ਜਾਂਦਾ। ਮਰਦਾਨਾ ਜੀ ਜਾ ਕੇ ਖੜ੍ਹ ਗਏ। ਨੌਕਰ ਨੇ ਪੁੱਛਿਆ ਵੀ ਕੀ ਚਾਹੀਦਾ? ਕਹਿੰਦਾ ਜੀ ਵੀ ਉਹ ਸੇਠ ਦੇ ਲੜਕੇ ਨਾਲ ਮੈਂ ਦੋ ਗੱਲਾਂ ਕਰਨੀਆਂ ਚਾਹੁੰਦਾ। ਜਦੋਂ ਗਾਹਕ ਦੀ ਭੀੜ ਘਟੀ ਤਾਂ ਸੇਠ ਨੇ ਬੁਲਾਇਆ, ਅੰਦਰ ਲੈ ਗਿਆ। ਅੰਦਰ ਉੱਥੇ ਇੰਨੀਆਂ ਖੁਸ਼ਬੂਦਾਰ ਜਾਣੀ ਦੀ ਚੀਜ਼ਾਂ ਰੱਖੀਆਂ। ਮਰਦਾਨਾ ਦੇਖ ਕੇ ਖੁਸ਼ ਹੋ ਗਿਆ ਵੀ ਇਹਦਾ ਵਾਕਈ ਖੁਸ਼ੀ ਵੀ ਖੁਸ਼ ਲੱਗਦਾ ਵਾ। ਤੇ ਉਹਨਾਂ ਜਣੇ ਮਰਦਾਨਾ ਜੀ ਨੇ ਸਵਾਲ ਕੀਤਾ, ਕਹਿੰਦੇ ਵੀ ਇਦਾਂ ਕਰਕੇ ਵੀ ਬਾਬਾ ਜੀ ਨੇ ਸ਼ਬਦ ਉਚਾਰਨ ਕੀਤਾ, ਮੇਰੇ ਮਨ 'ਚ ਸ਼ੰਕਾ ਪੈਦਾ ਹੋਈ ਤੇ ਵੀ ਇਸ ਕਰਕੇ ਵੀ ਮੈਂ ਉਹ ਸ਼ੰਕਾ ਦੂਰ ਕਰਨ ਲਿਆ ਵੀ ਤੁਸੀਂ ਤਾਂ ਸਾਰੇ ਪਾਸੇ ਸੁਖੀ ਹੋ।
ਹੂੰ।
ਤੇ ਜਦ ਹੀ ਉਹ ਨੌਜਵਾਨ ਰੋਣ ਲੱਗ ਗਿਆ, ਕਹਿੰਦਾ ਵੀ ਸਾਡੇ ਘਰੇ ਮਾਇਆ ਦਾ ਕਿਸੇ ਚੀਜ਼ ਦਾ ਘਾਟਾ ਨਹੀਂ, ਪਰ ਮਨ 'ਚ ਸ਼ਾਂਤੀ, ਅਸੀਂ ਪਿਓ ਪੁੱਤ ਇੰਨਾ ਲੜਦੇ ਹਾਂ ਕਿ ਇੱਕ ਦੂਜੇ ਨੂੰ ਮਾਰਨ ਤੱਕ ਚਲੇ ਜਾਂਦੇ ਹਾਂ, ਵੀ ਮਾਇਆ ਨੂੰ ਕੀ ਚੱਟਣਾ।
ਹੂੰ। ਹੂੰ।
ਫਿਰ ਮਰਦਾਨਾ ਦੇ ਜੀ ਦੇ ਮਨ ਦੇ ਵਿੱਚ ਜੋ ਬਾਬਾ ਜੀ ਨੇ ਸ਼ਬਦ ਉਚਾਰਨ ਕੀਤਾ ਸੀ ਵੀ ਸਭ ਰੋਂਦੀ ਦੇਖੀ ਜੀ ਬਿਨਾਂ ਹਰ ਨਾਮ ਤੋਂ, ਕਿਉਂਕਿ ਆਤਮਿਕ ਆਨੰਦ ਹਰੇਕ ਕੋਲ ਨਹੀਂ ਹੁੰਦਾ, ਕਿਸੇ ਕਿਸੇ ਕੋਲ ਹੀ ਹੁੰਦਾ।
ਹੂੰ।
ਤੇ ਫਿਰ ਉਹ ਸੇਠ ਦੇ ਲੜਕੇ ਨੂੰ ਬਾਂਹ ਫੜ ਕੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ 'ਚ ਲੈ ਕੇ ਆਇਆ ਤੇ ਮਹਾਰਾਜ ਕਹਿੰਦੇ ਜਿੱਥੇ ਕਿਰਤ ਕਰਨੀ ਆ ਭਾਈ ਉੱਥੇ ਨਾਮ ਵੀ ਜਪਣਾ ਵਾ।
ਹੂੰ।
ਇਸ ਕਰਕੇ ਜਿਹੜੇ ਤਿੰਨ ਸੁਨਹਿਰੀ ਗੁਣ ਨੇ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ,
ਹੂੰ। ਮਤਲਬ ਇਹਨਾਂ ਤਿੰਨ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਹੂੰ।
ਯਾਨੀ ਇਹ ਗੁਰੂ ਨਾਨਕ ਦੇ ਘਰ ਦੀ ਜਾਣ ਦੀ ਪਹਿਲੀ ਸ਼ੁਰੂਆਤ ਹੈ ਜੀ, ਕਿਉਂਕਿ ਜਿਹੜਾ ਕਿਰਤੀ ਬੰਦਾ ਕਿਸੇ ਦੇ ਅੱਗੇ ਹੱਥ ਨਹੀਂ ਅੱਡਦਾ, ਜਿਹਦੇ ਬਾਰੇ ਆਪਾਂ ਪੜ੍ਹਦੇ ਹਾਂ ਘਾਲ ਖਾਏ ਕੁਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ।
ਹੂੰ। ਹੂੰ।
ਕਹਿੰਦੇ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਬੈਸਨ ਪਾਈ ਹੈ।
ਹੂੰ। ਤੇ ਕਈ ਲੋਕ ਆਪਾਂ ਦੇਖਿਆ ਬਾਬਾ ਜੀ, ਉਹ ਉਹਨਾਂ ਦਾ ਜਿਹੜਾ ਸਵਾਲ ਇਹ ਹੁੰਦਾ ਵੀ ਸਾਡਾ ਕਿਸੇ ਨੇ ਕੰਮ ਬੰਦ ਕਰਤਾ ਜਾਂ ਸਾਡਾ ਕੰਮ ਕਿਸੇ ਨੇ ਚੱਲਦਾ ਸੀਗਾ ਕਾਰੋਬਾਰ ਰੋਕਤਾ। ਕਹਿੰਦੇ ਮਤਲਬ ਹੁੰਦਾ ਕਰਿਆ ਕਰਾਇਆ ਕਿਸੇ ਰਿਸ਼ਤੇਦਾਰ ਦੇ ਹੁੰਦਾ। ਇਹ ਇਹਨਾਂ ਪਿੱਛੇ ਕੀ ਸੱਚ ਹੁੰਦਾ ਕੱਢਣਾ ਵਾ ਤੇ?
ਇਹ ਜਿਹੜਾ ਗੁਰਮੁਖ ਤੇ ਕੋਈ ਚੀਜ਼ ਦਾ ਅਸਰ ਨਹੀਂ ਹੁੰਦਾ ਜੀ, ਜਿਹੜੇ ਮਨਮੁਖਾਂ ਤੇ ਇਹ ਚੀਜ਼ ਇਹਦਾ ਇੱਕ ਵਹਿਮ ਪੈਦਾ ਹੋ ਜਾਂਦਾ ਵਾ।
ਹੂੰ। ਹੂੰ।
ਜਦੋਂ ਹੁਣ ਫਰਜ਼ ਕਰੋ ਜਦ ਸਾਡੀ ਦਿਮਾਗ ਦੀ ਮੈਮਰੀ ਚੜ੍ਹਦੀ ਕਲਾ ਵਾਲੇ ਪਾਸੇ ਆ, ਸਾਡੀ ਸੋਚ ਚੜ੍ਹਦੀ ਕਲਾ ਵਾਲੇ ਪਾਸੇ ਆ, ਤਾਂ ਹਰ ਪਾਸੇ ਚੜ੍ਹਦੀ ਕਲਾ ਰਹੂਗੀ।
ਹੂੰ। ਹੂੰ।
ਜਦੋਂ ਜਾਣੀ ਦੀ ਬੰਦੇ ਦੀ ਸੋਚ ਨੈਗੇਟਿਵ ਆ ਗਈ ਨਾ, ਪਿੱਛੇ ਨੂੰ ਚੱਲ ਗਿਆ ਬੰਦਾ, ਜਾਣੀ ਦੀ ਮਾੜੇ ਬਾਰੇ ਸੋਚਣ ਲੱਗ ਗਿਆ, ਫਿਰ ਮਾੜੇ ਹੀ ਹੋਣ ਲੱਗ ਗਿਆ।
ਹੂੰ।
ਜਿਹਦੇ ਬਾਰੇ ਆਸਾ ਜੀ ਦੀ ਵਾਰ ਦਾ ਸ਼ਬਦ ਹੈ, ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ।
ਅੱਛਾ ਜੀ, ਵੀ ਜਿੱਦਾਂ ਜਿੱਦਾਂ ਸੋਚੋਗੇ ਉਵੇਂ ਉਵੇਂ ਹੋਊਗਾ।
ਆਸ਼ਿਕ, ਹਾਂਜੀ ਹਾਂ, ਚੰਗੇ ਨੇ ਚੰਗਾ ਸੋਚਣਾ, ਮਾੜੇ ਨੇ ਮਾੜਾ ਸੋਚਣਾ ਵਿੱਚ, ਕਿਉਂਕਿ ਇਹ ਜਿਹੜੀਆਂ ਦਾਤਾਂ ਨੇ ਪਰਮਾਤਮਾ ਦੇ ਹੱਥ ਨੇ। ਤੇ ਮਹਾਰਾਜ ਦੀ ਬਾਣੀ ਦਾ ਸ਼ਬਦ ਆ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇਂ ਤਿਸ ਦੇ।
ਹੂੰ।
ਤੇ ਜਪਜੀ ਸਾਹਿਬ ਜੀ ਦੋ ਵਾਰੀ ਆਉਂਦਾ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਹੂੰ। ਹੂੰ।
ਦਾਤਾ ਦੇਣ ਵਾਲਾ ਪਰਮਾਤਮਾ ਵਾ।
ਹੂੰ।
ਤੇ ਜੇ ਆਪਾਂ ਦਾਤਾ ਦਿਆਲ ਹੋ ਜਾਵੇ ਤਾਂ ਦਾਤਾ ਦਾ ਮੀਂਹ ਪੈਣ ਲੱਗ ਜਾਂਦਾ ਵਾ।
ਇਹ ਤਾਂ ਹੈ ਜੀ।
ਬਹੁਤ ਧੰਨਵਾਦ ਜੀ।
ਹਾਂਜੀ।
ਸੰਗਤ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਸੁਣ ਕੇ ਸ਼ੇਅਰ ਜ਼ਰੂਰ ਕਰਦੇ ਜੀ।
ਹੂੰ। ਹੂੰ।
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।